ਨਿਸ਼ਾਨੇ ਸਿੱਖੀ ਈ ਪੰਜ ਹਰਫ ਕਾਫ। ਪੰਜ ਜਿਹੜੇ ਕੱਕੇ ਨੇ ਨਾ, ਕੇਸ, ਕੰਘਾ, ਕੜਾ, ਕਿਰਪਾਨ, ਕਛਹਿਰਾ, ਇਹ ਬਿਲਕੁਲ ਵੀ ਕਿਸੇ ਨੂੰ ਮਾਫ ਨਹੀਂ ਕੀਤਾ ਜਾ ਸਕਦਾ। ਇੱਕ ਵੀ ਕਕਾਰ ਮਾਫ ਨਹੀਂ ਕੀਤਾ ਜਾਏਗਾ। ਕੋਈ ਕਹੇ ਜੀ ਕੇਸ ਮਾਫ ਕਰ ਦਿਓ, ਕੋਈ ਕਹੇ ਕੰਘਾ ਮਾਫ ਕਰ ਦਿਓ, ਕੜਾ ਮਾਫ ਕਰ ਦਿਓ, ਕਛਹਿਰਾ ਮਾਫ ਕਰ ਦਿਓ, ਕਿਰਪਾਨ ਮਾਫ ਕਰ ਦਿਓ, ਬਿਲਕੁਲ ਨਹੀਂ। ਇਹ ਪੰਜੇ ਕੱਕੇ ਜਿਹੜੇ ਨੇ ਇਹ ਲਾਜ਼ਮੀ ਨੇ। ਜਿੱਥੇ ਪੰਜ ਬਾਣੀਆਂ ਦਾ ਨਿਤਨੇਮ ਸਿੱਖ ਵਾਸਤੇ ਲਾਜ਼ਮੀ ਹੈ, ਉੱਥੇ ਪੰਜ ਕਕਾਰਾਂ ਦੀ ਰਹਿਤ ਜਿਹੜੀ ਹੈ ਉਹ ਵੀ ਸਿੱਖ ਵਾਸਤੇ ਜ਼ਰੂਰੀ ਹੈ। ਇਹ ਸਾਡਾ ਹਥਿਆਰ ਹੈ ਕਿਰਪਾਨ, ਇਹਨੂੰ ਜ਼ਰੂਰ ਗਾਤਰੇ ਵਾਲੀ ਕਿਰਪਾਨ ਪਾ ਕੇ ਰੱਖਿਆ ਕਰੀਏ। ਜੇ ਬਾਹਰ ਨਹੀਂ ਤੇ ਘੱਟੋ ਘੱਟ ਗੱਡੀ ਵਿੱਚ 3 ਫੁੱਟੀ ਕਿਰਪਾਨ ਰੱਖੋ, ਘਰ ਰੱਖੋ ਕਿਰਪਾਨ, ਬਰਛਾ, ਜੋ ਵੀ ਗੁਰੂ ਸਾਹਿਬ ਨੇ ਸਾਨੂੰ ਸ਼ਸਤਰ ਦਿੱਤੇ ਆ ਉਹ ਸ਼ਸਤਰ ਜ਼ਰੂਰ ਸੰਭਾਲ ਕੇ ਰੱਖੋ।